ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਭਗਵੰਤ ਮਾਨ ਜੀ ਨੂੰ ਤੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦੀ ਹਾਂ, ਜੋ ਕਿ ਹਰਪ੍ਰੀਤ ਸਿੰਘ ਮੱਖੂ ਅਤੇ ਹਨੀ ਸੇਠੀ ਨੇ ਲਾਈਵ ਆ ਕੇ ਆਪਣੀ ਲਾਈਵ ਦੇ ਵਿੱਚ ਕਿਹਾ ਹੈ ਵੀ ਮੇਰੇ ਕੋਲ ਪ੍ਰਿੰਕਲ ਦੀ ਵਾਈਫ ਦੀ ਵੀਡੀਓਜ਼ ਪਈਆਂ ਹਨ, ਮੈਂ ਉਸ ਨੂੰ ਵਾਇਰਲ ਕਰ ਦੂੰਗਾ। ਕੀ ਇਹ ਸਭ ਚੀਜ਼ਾਂ ਸੋਸ਼ਲ ਮੀਡੀਆ ਤੇ ਪੋਸਟ ਕਰਨੀਆਂ ਚਾਹੀਦੀਆਂ ਹਨ? ਕੀ ਇਹ ਸਾਰਾ ਕੁਝ ਲਾਈਵ ਚੈਨਲਸ ਤੇ ਆਉਣਾ ਚਾਹੀਦਾ ਹੈ? ਕਿਸੇ ਧੀ ਭੈਣ ਦੀ ਇੱਜ਼ਤ ਉਛਾਲਣੀ, ਇਹ ਕੰਮ ਸਹੀ ਹਨ? ਲੜਾਈ ਸਿਰਫ ਹਨੀ ਸੇਠੀ ਤੇ ਪ੍ਰਿੰਕਲ ਦੀ ਹੈ, ਜਿਸ ਵਿੱਚ ਹੈਰੀ ਸੇਠੀ ਦਾ ਕੋਈ ਮਤਲਬ ਨਹੀਂ ਬਣਦਾ ਵੀ ਉਹ ਮੇਰੇ ਤੇ ਨਾਮ ਲਗਾਏ। ਉਹਨਾਂ ਨੇ ਮੇਰੇ ਉੱਪਰ ਲਾਈਵ ਦੇ ਵਿੱਚ ਇਹ ਕਿਹਾ ਹੈ ਵੀ ਮੇਰੇ ਕੋਲ ਪ੍ਰਿੰਕਲ ਦੀ ਵਾਈਫ ਦੀ ਵੀਡੀਓਜ਼ ਹਨ। ਦੋ ਵਾਰ ਆ ਕੇ ਇਹਨਾਂ ਨੇ ਲਾਈਵ ਦੇ ਵਿੱਚ ਕਿਹਾ ਹੈ, ਜਿਸ ਵਿੱਚ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ ਤੇ ਰਾਤੀ ਉਹ ਲਾਈਵ ਆ ਕੇ ਇਹ ਸਭ ਚੀਜ਼ਾਂ ਬੋਲ ਰਹੇ ਹਨ। ਤੇ ਹੁਣ ਇਹਨਾਂ ਨੇ ਨਵੀਂ ਗੇਮ ਪਾਈ ਹੈ, ਜਿਸ ਵਿੱਚ ਇਹਨਾਂ ਨੇ ਸਾਡੀ ਦੋਵਾਂ ਫੈਮਲੀਜ਼ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਹੇ ਹਨ, ਜਿਸ ਵਿੱਚ ਉਹ ਫੇਕ ਆਈਡੀਜ਼ ਬਣਾ ਕੇ ਮੇਰੀ ਭਾਬੀ ਦੇ ਬਾਰੇ ਬਹੁਤ ਫਾਲਤੂ ਬੋਲ ਰਹੇ ਹਨ, ਉਹਨਾਂ ਤੇ ਨਾਮ ਲਗਾ ਰਹੇ ਹਨ, ਮੇਰੇ ਉੱਪਰ ਬਹੁਤ ਨਾਮ ਲਗਾ ਰਹੇ ਹਨ, ਮੇਰੀ ਫੋਟੋਜ਼ ਪਾ ਕੇ ਇੰਨੀ ਗੰਦੀ ਲਾਈਨਸ ਲਿਖ ਰਹੇ ਹਨ। ਕੀ ਇਹ ਸਾਰਾ ਕੁਝ ਸਹੀ ਹੈ? ਕੀ ਹਰਪ੍ਰੀਤ ਸਿੰਘ ਮੱਖੂ ਨੂੰ ਇਹ ਨਿਊਜ਼ ਚੈਨਲਸ ਦੇ ਉੱਪਰ ਚਲਾਉਣੀ ਚਾਹੀਦੀ ਸੀ ਇਹ ਸਾਰੀ ਵੀਡੀਓਜ਼? ਕੀ ਇਹ ਸਭ ਕੁਝ ਸਹੀ ਚੱਲ ਰਿਹਾ ਹੈ? ਇਹ ਫੇਕ ਆਈਡੀਜ਼ ਬਣਾ ਕੇ ਕਮੈਂਟ ਕਰ ਰਹੇ ਹਨ, ਜੋ ਕਿ ਬਹੁਤ ਗਲਤ ਕਮੈਂਟ ਕਰ ਰਹੇ ਹਨ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦੀ ਹਾਂ ਕਿ ਇਹਨਾਂ ਦੇ ਉੱਤੇ ਪਰਚਾ ਕੀਤਾ ਜਾਵੇ ਅਤੇ ਫੇਕ ਆਈਡੀਜ਼ ਦਾ ਪਤਾ ਕੀਤਾ ਜਾਵੇ, ਉਹ ਕੌਣ ਬਣਾ ਰਿਹਾ ਹੈ ਤੇ ਕਿਸ ਦੇ ਥਰੂ ਬਣੀਆਂ ਹਨ।